ਕਿਸਾਨਾਂ ਨੂੰ ਜਿਹੜਾ ਅ, ਨਮਨ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਤਾਂ ਉਸਨੇ ਅ, ਅ, ਚਿਹਰੇ ਦੇ ਉੱਤੇ ਸ਼ੁਭਕਰਨ ਦੇ ਉਸ ਤਰ੍ਹਾਂ ਹੀ ਪਰਨਾ ਜਿਹੜਾ ਬੰਨਿਆ ਹੋਇਆ ਦਿਖਾਈ ਦੇ ਰਿਹਾ ਹੱਥ ਦੇ ਵਿੱਚ। ਜ਼ਿਆਦਾ ਆਉਂਦੀ ਹੈ ਤਾਂ ਅੱਜ ਉਹ ਪਲ ਯਾਦ ਆ ਰਿਹਾ ਜਦੋਂ ਜਦੋਂ ਚਿਹਰੇ ਵੱਲ ਤੱਕਦੀ ਹੈ ਤਾਂ ਉਹ ਚਿਹਰੇ ਵੱਲ ਤੱਕ ਕੇ ਅ, ਉਹ ਉਸ ਸਮੇਂ ਨੂੰ ਚੇਤੇ ਕੀਤਾ ਜਾ ਰਿਹਾ ਵੀ ਮੇਰੇ ਭਰਾ ਦੀ ਅ, ਜਿਹੜੀ ਉਹ ਯਾਦ ਨੂੰ ਚੇਤੇ ਕੀਤਾ ਜਾ ਰਿਹਾ। ਤਾਂ ਇਹ ਤਸਵੀਰ ਅੱਜ ਅ, ਕਿਉਂਕਿ ਦਾਦੀ ਦੇ ਨਾਲ ਪੋਤੇ ਦਾ ਵੱਧ ਪਿਆਰ ਹੁੰਦਾ, ਅੱਜ ਉਹ ਦਿਨ ਸਮਾਂ ਉਹ ਚੇਤੇ ਆਉਂਦਾ ਹੈ ਜਦੋਂ ਸ਼ੁਭਕਰਨ ਨੂੰ ਘਰੇ ਆਵਾਜ਼ਾਂ ਮਾਰਦੇ ਹੁੰਦੇ ਸੀ।
ਹਾਂਜੀ, ਉਹ ਤਾਂ ਆਉਂਦਾ ਹੈ।
ਹੂੰ
ਉਹ ਤਾਂ ਆਉਂਦਾ ਹੀ ਹੈ, ਉਹ ਤਾਂ ਭੁੱਲਣ ਵਾਲਾ ਹੈ ਹੀ ਨਹੀਂ।
ਹੂੰ
ਹੂੰ।
ਤਾਂ ਪਰਿਵਾਰ ਨੂੰ ਕਹਿੰਦੇ ਸਭ ਤੋਂ ਵੱਡਾ ਘਾਟਾ ਹੁੰਦਾ, ਕਿਉਂਕਿ ਪਰਿਵਾਰ ਦਾ ਪੂਰਾ ਸਾਰਾ ਦਾਮੋਦਾਰ ਹੀ ਇਸ ਉੱਪਰ ਸੀਗਾ।
ਹਾਂਜੀ, ਘਾਟਾ ਤਾਂ ਨਹੀਂ ਪੂਰਾ ਹੁੰਦਾ ਉਹਦਾ, ਕੁਛ ਵੀ ਬਣ ਜੇ।
ਹੂੰ
ਹੂੰ।
ਵੱਡੀ ਲੋ ਗਿਣਤੀ 'ਚ ਲੋਕ ਸ਼ਰਧਾਂਜਲੀ ਦੇ ਦੇਣ ਲਈ ਪਹੁੰਚ ਰਹੇ ਨੇ।
ਹਾਂਜੀ।
ਅੱਜ ਮਾਣ ਮਹਿਸੂਸ ਹੁੰਦਾ ਹੋਊਗਾ ਕਿਉਂਕਿ ਵੱਡਾ ਵੱਡੇ ਲੋ ਅ, ਦ- ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਦੇ ਆ, ਵੱਡੇ ਵੱਡੇ ਅਫਸਰ ਪਹੁੰਚਦੇ ਨੇ, ਤਾਂ ਅੱਜ ਮਾਣ ਮ- ਅ, ਮਹਿਸੂਸ ਹੁੰਦਾ ਵੀ ਆਪਦੀ ਜਿਹੜੀ ਖੇਤੀ ਦੀ ਲੜਾਈ ਲੜਨ ਲਈ ਉੱਥੇ ਗਿਆ ਸੀ।
ਹਾਂਜੀ। ਹਾਂਜੀ, ਉਹ ਤਾਂ ਹੁੰਦਾ ਹੀ ਹੈ।
ਜਿਹੜਾ ਪਰਿਵਾਰ ਨੂੰ ਘਾਟਾ ਪਿਆ, ਉਹ ਤਾਂ ਕਦੇ ਪੂਰਾ ਨਹੀਂ ਹੋ ਸਕਦਾ।
ਹੂੰ
ਜਿਹੜੇ ਸਾਡੇ ਬੱਚੇ ਦੇ ਗੋਲੀ ਮਾਰੀ ਆ ਜਿਹਨੇ, ਉਹ 'ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰਚਾ ਦਰਜ ਕੀਤਾ ਜਾਵੇ, ਬੱਚੇ ਦੇ ਗੋਲੀ ਕਿਵੇਂ ਮਾਰੀ ਜੀ।
ਹੂੰ ਹੂੰ
ਸਰਕਾਰ ਤਾਂ ਦਰਜ ਕਰੇ ਜੀ ਪਰਚਾ। ਬਾਕੀ ਆਪਦੇ ਮੰਗਾਂ ਖਾਤਰ ਜਾ ਰਿਹਾ ਸੀ, ਉਹਦੇ ਕੋਲੇ ਕਿਹੜਾ ਕੋਈ ਡਾਂਡਾ ਸੋਟੀ ਸੀਗੀ, ਇੱਕ ਝੰਡਾ ਸੀ ਜੀ ਬਸ।
ਹੂੰ ਇੱਕ ਸਾਲ ਦਾ ਸਮਾਂ ਹੋ ਗਿਆ ਗਿਆ ਅਜੇ ਤੱਕ ਲੱਗਦਾ ਵੀ ਇਨਸਾਫ ਮਿਲੂ ਜਾਂ ਕਿਸਾਨੀ ਮੰਗਾਂ ਉਹ ਵੀ ਨਹੀਂ ਅਜੇ ਤੱਕ ਸਰਕਾਰ ਮੰਨ ਰਹੀ ਹੈਗੀ?
ਹਾਂਜੀ, ਕੋਈ ਪਤਾ ਨਹੀਂ ਜੀ ਹਜੇ ਸਰਕਾਰ ਕੀ ਕੁਛ ਕਰੂਗੀ। ਬਾਕੀ ਬਹੁਤ ਬੈਠੇ ਆ ਸਾਡੇ ਕਿਸਾਨ ਜੀ ਉੱਥੇ ਬਸ।
ਹੂੰ।